ਜਾਂ ਫਾਰਮਾ ਰਿਲੇਟਡ ਕੋਈ ਵੀ ਕੁਐਰੀ ਚਾਹੀਦੀ ਹੈ, ਕੋਈ ਨਵੀਂ ਇੰਡਸਟਰੀ ਚਾਹੀਦੀ ਹੈ, ਮਸ਼ੀਨਾਂ ਹੋਰ ਸਭ ਟੈਕਨੀਕਲ, ਇਹ ਸਾਰਾ ਉਹਨਾਂ ਲਈ ਬਹੁਤ ਹੀ ਬੈਨੀਫੀਸ਼ੀਅਲ ਹੈਗਾ। ਮੇਨ ਸਾਡਾ ਨਾਰਥ ਬੈਲਟ ਦੇ ਵਿੱਚ ਸਭ ਤੋਂ ਵੱਡੀ ਰੇਂਜ ਹੈ ਡਰਾਈ ਸਿਰਪਸ ਦੇ ਵਿੱਚ, ਆਈ ਡ੍ਰੌਪ ਬੋਟਲਸ ਦੇ ਵਿੱਚ, ਟੈਬਲੇਟ ਕੰਟੇਨਰਸ ਦੇ ਵਿੱਚ। ਹੰਡਰਡ ਪਰਸੈਂਟ ਵਰਜਨ ਔਰ ਕੁਆਲਿਟੀ, ਔਰ ਜੋ ਆਈ ਡ੍ਰੌਪ ਬਣਦਾ ਹੈ ਸਾਡੇ ਕੋਲ, ਉਹ ਸਾਰਾ ਸਟਰਲਾਈਜ਼ਡ ਹੋ ਕੇ ਅਸੀਂ ਜਿੰਨੀਆਂ ਵੀ ਫਾਰਮਾ ਕੰਪਨੀਆਂ ਇਸ ਬੈਲਟ ਦੀਆਂ ਨੇ, ਉਹਨਾਂ ਨੂੰ ਸਪਲਾਈ ਕਰਦੇ ਹਾਂ।
ਕਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀ, ਕਿੱਥੋਂ ਸ਼ੁਰੂ ਕੀਤਾ ਸੀ?
ਤੇ ਨਾਲਾਗੜ੍ਹ 'ਚ ਇੰਡਸਟਰੀ ਹੈ ਸਾਡੀ ਤੇ ਉੱਥੋਂ ਹੀ ਪੂਰਾ ਜਿੱਦਾਂ ਉਤਰਾਂਚਲ ਹੋ ਗਿਆ, ਹਿਮਾਚਲ ਹੋ ਗਿਆ, ਪੰਜਾਬ ਹੋ ਗਿਆ, ਇਹਨਾਂ ਸਾਰੀਆਂ ਸਟੇਟ ਨੂੰ ਸਾਡੀ ਉੱਥੋਂ ਹੀ ਸਪਲਾਈ ਹੈ ਤੇ ਟਰਾਂਸਪੋਰਟੇਸ਼ਨ ਵੀ ਸਾਡੀ ਖੁਦ ਦੀ ਹੈ। ਔਰ one of the best quality ਜਿਹੜੀ ਹੈਗੀ ਸ਼ਿਵਾ ਇੰਟਰਨੈਸ਼ਨਲ ਪ੍ਰੋਵਾਈਡ ਕਰਦਾ ਹੈ ਸਾਰੀ।
ਤੁਸੀਂ ਬਣਾਉਂਦੇ ਹੋ ਆਹ ਪਾਰਟਿਕੂਲਰ ਅੱਜ?
ਸਾਡੀ ਆਪਣੀ ਮੈਨੂਫੈਕਚਰਿੰਗ ਹੈ।
babushahi ਦੇਖ ਰਹੇ ਹੋ ਤੁਸੀਂ, ਸੈਕਟਰ ਸਤਾਰਾਂ Chandigarh ਵਿਖੇ ਫਾਰਮਾ ਐਕਸਪੋ ਹੈ ਜਿਹੜਾ, ਉਹਦੀ ਕੱਲ ਸ਼ੁਰੂਆਤ ਹੋਈ ਹੈ ਤੇ ਉਸ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲੂਗਾ, ਕੀ ਕੁਝ ਖਾਸ ਹੈ, ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਵੱਖ-ਵੱਖ ਜਿਹੜੀਆਂ ਸਟਾਲਸ ਲੱਗੀਆਂ ਹੋਈਆਂ ਨੇ, ਉਹਨਾਂ ਵਿੱਚੋਂ ਇੱਕ ਸ਼ਿਵਾ ਇੰਟਰਨੈਸ਼ਨਲ ਹੈ, ਜਿਨ੍ਹਾਂ ਦਾ ਪਲਾਸਟਿਕ ਦਾ ਕੰਮ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸ਼ਿਵਾ ਇੰਟਰਨੈਸ਼ਨਲ ਦੇ ਡਾਇਰੈਕਟਰ ਨੇ ਰਾਜਨ ਚੋਪੜਾ ਸਾਡੇ ਨਾਲ ਮੌਜੂਦ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ। ਐਕਸਪੋ ਦੇ ਵਿੱਚ ਤੁਹਾਨੂੰ ਮੌਕਾ ਮਿਲ ਰਿਹਾ ਤੁਹਾਡੇ ਆਪਣਾ ਜਿਹੜਾ ਤੁਹਾਡਾ ਕੰਮਕਾਰ ਸ਼ੋਕੇਸ ਕਰਨ ਦਾ, ਸੋ ਕਿਵੇਂ ਦਾ ਪਲੇਟਫਾਰਮ ਹੈ ਤੇ ਆਪਣੀ ਤੁਸੀਂ ਸ਼ਿਵਾ ਇੰਟਰਨੈਸ਼ਨਲ ਬਾਰੇ ਜ਼ਰੂਰ ਦੱਸੋ।
ਹਾਂਜੀ, ਇਹ ਪਲੇਟਫਾਰਮ ਜਿਹੜਾ ਹੈ ਬਹੁਤ ਚੰਗਾ ਪਲੇਟਫਾਰਮ ਹੈ ਲੋਕਾਂ ਦੇ ਲਈ, ਜਿਨ੍ਹਾਂ ਨੂੰ ਇਹ ਸਾਰੀਆਂ ਚੀਜ਼ਾਂ, ਪੈਕੇਜਿੰਗ ਹੋ ਗਿਆ, ਮਸ਼ੀਨਾਂ ਹੋ ਗਈਆਂ ਜਾਂ ਫਾਰਮਾ ਰਿਲੇਟਡ ਕੋਈ ਵੀ ਕੁਐਰੀ ਚਾਹੀਦੀ ਹੈ, ਕੋਈ ਨਵੀਂ ਇੰਡਸਟਰੀ ਚਾਹੀਦੀ ਹੈ, ਮਸ਼ੀਨਾਂ ਹੋਰ ਸਭ ਟੈਕਨੀਕਲ, ਇਹ ਸਾਰਾ ਉਹਨਾਂ ਲਈ ਬਹੁਤ ਹੀ ਬੈਨੀਫੀਸ਼ੀਅਲ ਹੈਗਾ। ਤੇ ਮੇਰਾ ਨਾਮ ਰਾਜਨ ਚੋਪੜਾ ਹੈ, ਸ਼ਿਵਾ ਇੰਟਰਨੈਸ਼ਨਲ ਅਸੀਂ ਲੋਕ ਪੈਕੇਜਿੰਗ ਬਣਾਉਂਦੇ ਹਾਂ ਫਾਰਮਾਸਿਊਟੀਕਲਸ ਲਈ ਤੇ ਡਰਾਈ ਸਿਰਪ ਮੇਨ ਸਾਡਾ ਨਾਰਥ ਬੈਲਟ ਦੇ ਵਿੱਚ ਸਭ ਤੋਂ ਵੱਡੀ ਰੇਂਜ ਹੈ ਡਰਾਈ ਸਿਰਪਸ ਦੇ ਵਿੱਚ, ਆਈ ਡ੍ਰੌਪ ਬੋਟਲਸ ਦੇ ਵਿੱਚ, ਟੈਬਲੇਟ ਕੰਟੇਨਰਸ ਦੇ ਵਿੱਚ ਤੇ ਹੋਰ ਜਿੰਨੀਆਂ ਵੀ pharma related H D P container ਜਿੰਨੇ ਵੀ ਹੁੰਦੇ ਨੇ, ਉਹ ਸਾਡੇ ਕੋਲ ਬਣਦੇ ਨੇ ਔਰ ਹੰਡਰਡ ਪਰਸੈਂਟ ਵਰਜਨ ਔਰ ਕੁਆਲਿਟੀ, ਔਰ ਜੋ ਆਈ ਡ੍ਰੌਪ ਬਣਦਾ ਹੈ ਸਾਡੇ ਕੋਲ, ਉਹ ਸਾਰਾ ਸਟਰਲਾਈਜ਼ਡ ਹੋ ਕੇ ਅਸੀਂ ਜਿੰਨੀਆਂ ਵੀ ਫਾਰਮਾ ਕੰਪਨੀਆਂ ਇਸ ਬੈਲਟ ਦੀਆਂ ਨੇ, ਉਹਨਾਂ ਨੂੰ ਸਪਲਾਈ ਕਰਦੇ ਹਾਂ।
ਠੀਕ ਹੈ, ਤੇ ਕਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀ, ਕਿੱਥੋਂ ਸ਼ੁਰੂ ਕੀਤਾ ਸੀ?
ਅਸੀਂ ਦੋ ਹਜ਼ਾਰ ਦਸ ਦੇ ਵਿੱਚ ਸਟਾਰਟ ਕੀਤਾ ਸੀ ਨਾਲਾਗੜ੍ਹ ਤੋਂ ਤੇ ਨਾਲਾਗੜ੍ਹ 'ਚ ਇੰਡਸਟਰੀ ਹੈ ਸਾਡੀ ਤੇ ਉੱਥੋਂ ਹੀ ਪੂਰਾ ਜਿੱਦਾਂ ਉਤਰਾਂਚਲ ਹੋ ਗਿਆ, ਹਿਮਾਚਲ ਹੋ ਗਿਆ, ਪੰਜਾਬ ਹੋ ਗਿਆ, ਇਹਨਾਂ ਸਾਰੀਆਂ ਸਟੇਟ ਨੂੰ ਸਾਡੀ ਉੱਥੋਂ ਹੀ ਸਪਲਾਈ ਹੈ ਤੇ ਟਰਾਂਸਪੋਰਟੇਸ਼ਨ ਵੀ ਸਾਡੀ ਖੁਦ ਦੀ ਹੈ।
ਠੀਕ ਹੈ, ਤੁਸੀਂ ਪ੍ਰੋਡਕਟ ਕੁਝ ਸਾਨੂੰ ਦਿਖਾਓ ਜਿਹੜੇ ਤੁਸੀਂ ਬਣਾਉਂਦੇ ਹੋ ਤੇ ਕੀ ਪਰਪਸ ਹੁੰਦਾ ਉਹਨਾਂ ਦਾ।
ਇਹ ਮੇਨ ਜਿਹੜੀ ਸਾਡੀ ਤੁਸੀਂ ਮੋਨੋਪੋਲੀ ਕਹਿ ਸਕਦੇ ਹੋ ਵੀ ਡਰਾਈ ਸਿਰਪ ਬੋਟਲਸ ਦੇ ਵਿੱਚ ਹੈ। ਇਹ ਹੰਡਰਡ ਪਰਸੈਂਟ ਵਰਜਨ ਦੇ ਵਿੱਚ ਹੈ ਤੇ ਆਈ ਬੀ ਐਮ ਮਸ਼ੀਨਸ ਦੇ ਥਰੂ ਬਣਿਆ ਹੈ। ਹੰਡਰਡ ਐਮ ਐਲ ਦੀ ਡਰਾਈ ਸਿਰਪ ਦੀ ਬੋਟਲ ਹੈ ਤੇ ਇਹ ਸੱਠ ਐਮ ਐਲ ਦੀ ਡਰਾਈ ਸਿਰਪ ਦੀ ਬੋਟਲ ਹੈ ਔਰ one of the best quality ਜਿਹੜੀ ਹੈਗੀ ਸ਼ਿਵਾ ਇੰਟਰਨੈਸ਼ਨਲ ਪ੍ਰੋਵਾਈਡ ਕਰਦਾ ਹੈ ਸਾਰੀਆਂ।
ਤੁਸੀਂ ਬਣਾਉਂਦੇ ਹੋ ਆਹ ਪਾਰਟਿਕੂਲਰ ਆ ਚੀਜ਼?
ਜੀ, ਸਾਡੀ ਆਪਣੀ ਮੈਨੂਫੈਕਚਰਿੰਗ ਹੈ।
ਠੀਕ ਹੈ।
ਹਾਂਜੀ,
ਤੇ ਹੋਰ ਜਿਹੜੇ ਤੁਸੀਂ ਆਈ ਡ੍ਰੌਪਸ ਵਗੈਰਾ ਆ,
ਹਾਂ, ਇਹ ਆਈ ਡ੍ਰੌਪ ਦੀਆਂ ਬੋਟਲਸ ਹੈ ਜੀ। ਇਹਦੇ ਵਿੱਚ ਪੰਜ ਐਮ ਐਲ, ਦਸ ਐਮ ਐਲ, ਪੰਦਰਾਂ ਐਮ ਐਲ, ਤੀਹ ਐਮ ਐਲ ਤੇ ਸਟਰਲਾਈਜ਼ ਕਰਕੇ ਅਸੀਂ ਜਿਹੜੇ ਵੀ ਫਾਰਮਾਸਿਊਟੀਕਲਸ ਹੈ, ਆਈ ਡ੍ਰੌਪ ਬੋਟਲਸ ਭਰਦੇ ਹਾਂ, ਉਹਨਾਂ ਨੂੰ ਅਸੀਂ ਸਾਰੀ ਸਪਲਾਈ ਕਰਦੇ ਹਾਂ।
ਤੇ ਅ, ਕਿਵੇਂ ਦਾ ਜਿਹੜਾ ਹੈਗਾ ਉਹ ਅ, ਕਹਿਣਾ ਕੀ ਚਾਹੋਗੇ ਇਸ ਫਾਰਮਾ ਟੈਕ ਐਕਸਪੋ ਬਾਰੇ? ਬੇਸਿਕਲੀ ਕੀ ਮਕਸਦ ਹੁੰਦਾ ਇਸ ਤਰ੍ਹਾਂ ਦੇ ਐਕਸਪੋ ਦਾ?
ਇਸ ਐਕਸਪੋ ਦਾ ਮਕਸਦ ਇਹ ਹੁੰਦਾ ਵੀ ਜਿੰਨੀ ਨਵੀਂ ਤੋਂ ਨਵੀਂ ਟੈਕਨੋਲੋਜੀ ਹੈ, ਲੇਟੈਸਟ ਇਨਫੋਰਮੇਸ਼ਨ ਹੈ, ਉਹ ਜਿਹੜੇ ਲੋਕ ਵੀ ਇੰਟਰਸਟਿਡ ਹੁੰਦੇ ਆ ਫਾਰਮਾ ਦੇ ਵਿੱਚ ਆਉਣ ਦੇ ਲਈ ਜਾਂ ਅਵੇਅਰਨੈਸ ਹੁੰਦੀ ਹੈ ਨਵੇਂ ਬੱਚਿਆਂ ਨੂੰ, ਜਿਹੜੇ ਇੰਟਰਨਸ ਹੁੰਦੇ ਨੇ ਜਾਂ ਹੋਰ ਟੈਕਨੀਕਲ ਲੋਕ ਹੁੰਦੇ ਆ, ਉਹਨਾਂ ਨੂੰ ਇੱਥੇ ਆ ਕੇ ਇੱਕੋ ਪਲੇਟਫਾਰਮ ਦੇ ਵਿੱਚ ਸਾਰਾ ਕੁਝ ਦੇਖਣ ਨੂੰ ਮਿਲਦਾ ਹੈ ਤੇ ਲੋਕਾਂ ਨੂੰ ਬਹੁਤ ਹੀ ਵਧੀਆ ਜਾਣਕਾਰੀ ਇੱਥੋਂ ਮਿਲਦੀ ਹੈ।
ਅੱਛਾ, ਇਹੋ ਜਿਹੀ ਓਪਰਚੁਨਿਟੀਜ਼ ਦੇ ਨਾਲ ਐਕਸਪੈਂਡ ਵੀ ਹੁੰਦਾ ਕੰਮ ਕਾਰ, ਫਾਇਦਾ ਹੁੰਦਾ?
ਡੈਫੀਨੇਟਲੀ ਜੀ, ਬਹੁਤ ਜ਼ਿਆਦਾ ਐਕਸਪੈਂਡ ਹੁੰਦਾ ਹੈ। ਅਸੀਂ ਵੀ ਕੱਲ੍ਹ ਤੋਂ ਔਰ ਅੱਜ ਜਿੰਨਾ ਵੀ ਟਾਈਮ ਅੱਜ ਹੋਇਆ ਹੈ, ਅਸੀਂ ਨਵੇਂ ਕਸਟਮਰਸ ਨੂੰ ਜੋ ਆਪਣੇ ਨਾਲ ਜੋੜਿਆ ਹੈ ਤੇ ਉਹਨਾਂ ਨੂੰ ਜਿੰਨੀ ਵੀ ਅਸੀਂ ਬੈਸਟ ਸਰਵਿਸਿਜ਼ ਹੈ ਉਹ ਦੇਵਾਂਗੇ। ਇੱਥੇ ਆਉਣ ਦਾ ਬੜਾ ਫਾਇਦਾ ਹੁੰਦਾ ਕਿਉਂਕਿ ਇੱਥੇ ਆ ਕੇ ਨਵੇਂ ਕਸਟਮਰ ਬੜੇ ਜੁੜਦੇ ਆ ਸਾਡੇ ਨਾਲ।
ਅੱਛਾ, ਇਹ ਬੜਾ ਵੈਸੇ ਯੂਨੀਕ ਹੈ। ਇਸ ਤੋਂ ਪਹਿਲਾਂ ਆਮ ਤੌਰ ਤੇ ਕਿੰਨੇ ਕੁ ਇਸ ਤਰ੍ਹਾਂ ਦੇ ਐਕਸਪੋ ਹੁੰਦੇ ਸੀਗੇ?
ਐਕਸਪੋ ਇਹ ਬੜੇ ਸਾਲਾਂ ਤੋਂ ਹੋ ਰਹੇ ਨੇ ਜੀ ਔਰ ਇੰਡੀਆ ਦੇ ਵਿੱਚ ਹਰ ਸਟੇਟ ਦੇ ਵਿੱਚ ਇਹ ਲੋਕ ਐਕਸਪੋ ਕਰਦੇ ਨੇ ਤੇ ਅਸੀਂ ਲੇਕਿਨ ਸੈਕਿੰਡ ਟਾਈਮ ਇੱਥੇ ਪਾਰਟੀਸਪੇਟ ਕਰ ਰਹੇ ਹਾਂ, ਬਟ ਸਾਨੂੰ ਲੱਗਦਾ ਵੀ ਅਸੀਂ ਲੇਟ ਹੋ ਗਏ ਹਾਂ। ਸਾਨੂੰ ਪਿਛਲੇ ਕਈ ਸਾਲਾਂ ਤੋਂ ਰੈਗੂਲਰ ਕਰਨਾ ਚਾਹੀਦਾ ਸੀ, ਲੇਕਿਨ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਫਿਊਚਰ ਦੇ ਵਿੱਚ ਸਾਰੇ ਐਕਸਪੋ ਅਟੈਂਡ ਕਰਾਂਗੇ ਜੀ।
ਠੀਕ ਹੈ।
ਹਾਂ।
ਸੋ ਅ, ਗੱਲਬਾਤ ਅਸੀਂ ਕਰ ਰਹੇ ਸੀਗੇ ਅ, ਸ਼ਿਵਾ ਇੰਟਰਨੈਸ਼ਨਲ ਡਾਇਰੈਕਟਰ ਦੇ ਨਾਲ ਤੇ ਫਾਰਮਾ ਟੈਕ ਐਕਸਪੋ ਹੈ ਤੇ ਲੈਬ ਟੈਕ ਐਕਸਪੋ ਹੈ ਜਿਹਦੀ ਸ਼ੁਰੂਆਤ ਹੋਈ ਹੈ। ਸੋ ਕਿਸ ਤਰ੍ਹਾਂ ਦੇ ਨਾਲ ਮਦਦ ਮਿਲਦੀ ਹੈ, ਅ, ਜਿਹੜੇ ਜਿਹਨਾਂ ਦਾ ਕੰਮਕਾਰ ਹੈ, ਅ, ਉਹਨਾਂ ਨੇ ਆਪਣਾ ਅ, ਸਾਰਾ ਐਕਸਪੀਰੀਅੰਸ ਸਾਂਝਾ ਕੀਤਾ ਤੇ ਕਿਸ ਤਰ੍ਹਾਂ ਦਾ ਹੈਗਾ, ਸੋ ਪੂਰਾ ਤੁਸੀਂ ਅ, ਦੇਖ ਸਕਦੇ ਹੋ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.